ਹੈਲੋ ਦੋਸਤੋ, ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਤੁਸੀਂ ਹੋਰ ਸਾਰੇ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ, ਵਧੀਆ ਹੋਵੋਗੇ। ਤੇ ਆਪਾਂ ਕੰਮ ਧੰਦਾ ਨਿਬੇੜਤਾ ਤੇ ਹੁਣ ਹੋ ਗਏ ਸੀ ਵਿਹਲੇ, ਤੇ ਹਵਾ ਚੱਲਣ ਲੱਗ ਰਹੀ ਹੈ ਪੂਰੇ ਦੀ, ਤੇ ਆਪਾਂ ਉਡੀਕ 'ਚ ਹੈ ਹਵਾ ਬੰਦ ਹੋਣ ਦੀ, ਤਾਂ ਜੋ ਆਪਾਂ ਨੇ ਕਣਕ ਰਮਾਉਣੀ ਹੈ। ਤੇ ਕਣਕ ਰਮਾ ਤੇ ਪੂਰਾ ਚੱਲੀ ਜਾਂਦਾ ਹੈ। ਤੇ ਉਨੇ ਚਿਰ ਆਪਾਂ ਹਰਾ ਹੁਰਾ ਵੱਢਦੇ ਆ, ਬਰਸੀਨ ਬਰਸੂਨ, ਤੇ ਫਿਰ ਜਿਹੜੀ ਕਣਕ ਰਹਿੰਦੀ ਹੈ ਉਹ ਰਮਾਵਾਂਗੇ। ਤੇ ਜੇ ਹਵਾ ਬੰਦ ਹੋਈ ਤਾਂ, ਜੇ ਹਵਾ ਚੱਲੀ ਗਈ ਫਿਰ ਨਹੀਂ ਆਪਾਂ ਕਣਕ ਰਮਾਉਂਦੇ, ਫਿਰ ਆਪਾਂ ਇੱਕ ਦਿਨ ਹੋਰ ਲਾ, ਕਿਉਂ ਜੇ ਕਣਕ ਰਮਾਉਣ ਲੱਗੇ ਬੱਲੀਆਂ ਤੇ ਆ ਰਹੀ ਹੈ ਤੇ ਨਿਸਰਨ ਲੱਗ ਰਹੀ ਹੈ ਤੇ ਕਣਕ ਜਾਊਗੀ ਡਿੱਗ। ਇਸ ਕਰਕੇ ਆਪਾਂ ਹਵਾ ਦੀ ਉਡੀਕ 'ਚ ਜੇ ਕਣ ਹਵਾ ਬੰਦ ਹੋ ਗਈ ਕਣਕ ਰਮਾਉਣ ਜਾਵਾਂਗੇ। ਤੇ ਉਨਾ ਚਿਰ ਆਪਾਂ ਬਣਾਉਂਦੇ ਹਾਂ ਬਲੌਗ। ਤੇ ਪ੍ਰਦੀਪ ਸਿੰਘ ਨੂੰ ਚੜ੍ਹਾਤਾ ਸਕੂਲ, ਤੇ ਉਹ ਸਕੂਲ ਪਹੁੰਚ ਗਿਆ ਹੁਣ। ਤੇ ਪਸ਼ੂ ਪਸ਼ੂ ਬਾਹਰ ਕੱਢ ਕੇ ਵਿਹਲੇ ਹੋ ਗਏ ਸੀ ਆਪਾਂ, ਚਿੱਟੇ ਸੀ। ਤੇ ਆਪਾਂ ਬਣਾਉਂਦੇ ਹਾਂ ਬਲੌਗ। ਮਹਾਂ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ, ਤੇ ਆਪਾਂ ਨੂੰ ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦਾ ਲੱਗ ਰਿਹਾ ਹੈ ਬਲੌਗ। ਤੇ ਜਿਵੇਂ ਬੱਚੇ ਬੋਲਦੇ ਹੈ ਉਸੇ ਕਰਨਾ ਹੈ। ਤੇ ਪੱਗ ਬੰਨ੍ਹ ਕੇ ਪਰਨਾ ਆ, ਚਲੋ ਬਲੌਗ ਬਣਾਈਏ। ਤੇ ਮੌਸਮ ਹੈ ਘੈਂਟ ਆ, ਹਵਾ ਤਾਂ ਚੱਲਦੀ ਆ ਪੂਰੇ ਦੀ, ਪਰ ਸਾਫ਼ ਹੈ, ਠੰਡੀ ਆ ਮੌਸਮ ਇਹ ਸਾਰਿਆਂ ਨਾਲੋਂ ਬਿਹਤਰ ਆ, ਕਿ ਹਵਾ ਚੱਲਦੀ ਹੁੰਦੀ ਆ, ਮੌਸਮ ਸ਼ੁੱਧ ਹੈ ਹਵਾ, ਤੇ ਆਕਸੀਜਨ ਇਹਦੇ ਵਿੱਚ ਵੱਧ ਤੋਂ ਵੱਧ ਹੈ। ਤੇ ਤੁਹਾਨੂੰ ਕੈਮਰੇ ਰਾਹੀਂ ਆਪਾਂ ਹਵਾ ਕਿੰਨੀ ਚੱਲੀ ਜਾਂਦੀ ਹੈ ਪੂਰੇ ਦੀ, ਸਪੈਦੇ ਦੇਖੋ ਕਿੰਨਾ ਹਿੱਲੀ ਜਾਂਦੇ ਨੇ। ਤੇ ਕੱਲ੍ਹ ਇਦੋਂ ਵੀ ਵੱਧ ਸੀ, ਕੱਲ੍ਹ ਤਾਂ ਚਾਲੀ ਪੰਤਾਲੀ 'ਤੇ ਚੱਲਦੀ ਸੀ, ਅੱਜ ਊਂ ਘੱਟ ਹੈ, ਊਂ ਠੀਕ ਹੈ। ਆਹ ਦੇਖੋ ਜਿਵੇਂ ਆਹ ਕਣਕਾਂ ਦੇਖ ਕਿਵੇਂ ਹਿਲਦੀਆਂ ਨੇ, ਜੇ ਇਹਨੂੰ ਪਾਣੀ ਲਾਇਆ ਹੋਵੇ ਪੜਕ ਦੇ ਡਿੱਗ ਪਊ। ਇਹ ਵਧੀਆ ਹਜੇ ਪਾਣੀ ਪੂਣੀ ਲਾਇਆ ਤੇ ਬਚਤ ਹੈ। ਤੇ ਆਹ ਆਪਣੀ ਕਣਕ ਨਿਸਰ ਰਹੀ ਹੈ, ਚੈੱਕ ਕਰੋ ਤੁਸੀਂ। ਤੇ ਬੱਲੀਆਂ ਕੱਢਣ ਲੱਗ ਰਹੀ ਹੈ, ਤੂੰ ਲਾ ਲਓ ਤੀਹ ਕੁ ਪਰਸੈਂਟ ਬੱਲੀਆਂ ਨਿਕਲ ਆਈਆਂ, ਤੇ ਹੋ 'ਚ ਹੋ 'ਚ ਤੀਹ ਕੁ ਪਰਸੈਂਟ ਰਹਿ ਗਈਆਂ ਬਸ ਬੱਲੀਆਂ ਨਿਕਲਣ ਤੋਂ। ਤੇ ਪੂਰੇ ਚੱਲਣ ਕਰਕੇ ਤੁਸੀਂ ਐਂ ਚੈੱਕ ਕਰੋ, ਮਾੜੀ ਮਾੜੀ ਧੁੰਦ ਜਾਂ ਬਾਸ਼ਪੀਕਰਨ ਜਾਂ ਜਿਵੇਂ ਪਾਣੀ ਜਾਂ ਹੁੰਦਾ ਹਵਾ ਦੇ ਵਿੱਚ ਘੁਲਿਆ, ਉਵੇਂ ਥੋੜ੍ਹਾ ਥੋੜ੍ਹਾ ਕਣਕਾਂ ਦੇ ਉੱਤੇ ਉੱਡਦਾ ਹੈ। ਤੇ ਮੌਸਮ ਘੈਂਟ ਹੈ, ਸੂਰਜ ਵੀ ਦੇਖੋ ਮਿੰਨਾ ਚਮਕਦਾ ਹੈ। ਤੇ ਸਾਂ ਸਾਂ ਕਰਦੀ ਆ ਹਵਾ।